ਦੋਨੋਂ ਜਾਣੇ ਆਪਣੇ ਮਿੱਤਰ ਨੂੰ ਮਿਲਣ ਵਾਸਤੇ ਜਾ ਰਹੇ ਨੇ। ਇਸ ਦੇ ਪਿੰਡ ਵਿੱਚ ਪੁੱਜੇ ਨੇ, ਜਿਸ ਦਾ ਨਾਮ ਇਤਿਹਾਸ ਵਿੱਚ ਮੂਲਾ ਹੈ। ਮੂਲੇ ਦੇ ਪਿੰਡ ਪੁੱਜੇ ਨੇ। ਉਹ ਸਾਹਮਣੇ ਮੂਲੇ ਦਾ ਘਰ ਹੈ ਤੇ ਦਰਵਾਜ਼ਾ ਮੂਲੇ ਦਾ ਖੁੱਲ੍ਹਾ ਹੈ। ਘਰ ਵਾਲੀ ਅੱਗਿਓਂ ਤੱਕ ਰਹੀ ਹੈ। ਫਕੀਰੀ ਲਬਾਸ, ਗੁਰੂ ਨਾਨਕ ਤੇ ਨਾਲ ਬਾਲਾ ਦੋਨੋਂ ਜਾਣੇ ਆ ਰਹੇ ਨੇ। ਨੱਸ ਕੇ ਗਈ, "ਸੁਆਮੀ, ਗੁਰੂ ਨਾਨਕ ਆ ਰਿਹਾ ਹੈ।" ਫਕੀਰੀ ਲਬਾਸ ਵਿੱਚ, ਅੱਗੇ ਕਦੀ ਘੋੜਿਆਂ ਤੇ ਆਂਦਾ ਸੀ।